ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਗਿਆਰਾਂ ਸੌ ਅਠਵੰਜਾ ਫਰੰਟ ਦੇ ਕਨਵੀਨਰ ਮੈਡਮ ਜਸਵਿੰਦਰ ਕੌਰ ਦੇ ਮਰਨ ਵਰਤ ਦਾ ਅੱਜ ਸੱਤਵਾਂ ਦਿਨ ਹੈ। ਭਾਵੇਂ ਟੈਂਕੀ ਤੇ ਚੜ੍ਹਨਾ ਸੌਖਾ ਕੰਮ ਨਹੀਂ, ਤੇਜ਼ ਹਵਾ ਧੁੱਪ ਆਦਿ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਮੈਡਮ ਦੇ ਚਿਹਰੇ ਉੱਤੇ ਬਿਲਕੁਲ ਵੀ ਡਰ ਨਹੀਂ ਹੈ। ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ ਉਹ ਅਜੇ ਵੀ ਅੜੇ ਹੋਏ ਹਨ। ਜਸਵਿੰਦਰ ਕੌਰ ਉੱਤੇ ਮਾਨਸਿਕ ਦਬਾਅ ਬਣਾਉਣ ਦੇ ਲਈ, ਉਹਨਾਂ ਦੇ ਹੌਸਲੇ ਨੂੰ ਢਾਹ ਲਾਉਣ ਦੇ ਲਈ ਉਹਨਾਂ ਦੇ ਪਤੀ, ਬੱਚੇ ਅਤੇ ਫਰੰਟ ਦੇ ਮੈਂਬਰਾਂ ਨੂੰ ਅਲੱਗ-ਅਲੱਗ ਹੱਥਕੰਡੇ ਵਰਤ ਕੇ ਤੰਗ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਮੈਡਮ ਦੇ ਪਤੀ ਨੂੰ ਵੀ ਉਹਨਾਂ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਅੱਜ ਗਿਆਰਾਂ ਸੌ ਅਠਵੰਜਾ ਫਰੰਟ ਦੇ ਕਨਵੀਨਰ ਮੈਡਮ ਜਸਵਿੰਦਰ ਕੌਰ ਨੂੰ ਮਿਲਣ ਦੇ ਲਈ ਖਾਸ ਤੌਰ ਤੇ ਉਸ ਸਮੇਂ ਦੇ ਸਿੱਖਿਆ ਮੰਤਰੀ ਸਰਦਾਰ ਪ੍ਰਗਟ ਸਿੰਘ ਪਹੁੰਚੇ। ਉਹਨਾਂ ਵੱਲੋਂ ਟੈਂਕੀ ਉੱਤੇ ਚੜ੍ਹ ਕੇ ਮੈਡਮ ਦੇ ਨਾਲ ਗੱਲਬਾਤ ਵੀ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਇਸ ਭਰਤੀ ਪ੍ਰਕਿਰਿਆ ਦੇ ਵਿੱਚ ਕੋਈ ਕਮੀ ਨਹੀਂ ਸੀ, ਜੇਕਰ ਕੋਈ ਕਮੀ ਸੀ ਤਾਂ ਮੌਜੂਦਾ ਸਰਕਾਰ ਉਹਨਾਂ ਉੱਤੇ ਕਾਰਵਾਈ ਕਰੇ। ਇਸ ਮੌਕੇ ਉਹਨਾਂ ਦੇ ਨਾਲ ropar ਤੋਂ ਵਰਿੰਦਰ ਢਿੱਲੋਂ ਵੀ ਵਿਸ਼ੇਸ਼ ਤੌਰ ਉੱਤੇ ਟੈਂਕੀ ਉੱਤੇ ਜਾ ਕੇ ਮੈਡਮ ਨੂੰ ਮਰਨ ਵਰਤਨ ਛੱਡਣ ਦੇ ਲਈ ਕਹਿ ਰਹੇ ਸਨ, ਕਿਉਂਕਿ ਇਸ ਸਮੇਂ ਚੋਣ ਜਾਬਤਾ ਲੱਗਿਆ ਹੋਇਆ ਹੈ, ਪਰ ਮੈਡਮ ਜਸਵਿੰਦਰ ਕੌਰ ਹਲੇ ਵੀ ਮਰਨ ਵਰਤ ਉੱਤੇ ਹੀ ਬੈਠੇ ਹਨ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਟੈਂਕੀ ਤੋਂ ਉਤਰਨ ਤੋਂ ਬਾਅਦ ਪੂਰਵ ਸਿੱਖਿਆ ਮੰਤਰੀ ਪ੍ਰਗਟ ਸਿੰਘ ਦਾ ਕੀ ਕਹਿਣਾ ਸੀ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਲੋਕਾਂ ਨੇ ਬਦਲਾਅ ਦੇ ਰੂਪ ਦੇ ਵਿੱਚ ਚਾਵਾਂ ਨਾਲ ਲਿਆਂਦੀ ਸੀ, ਉਹ ਕਹਿੰਦੇ ਵੀ ਤੁਹਾਨੂੰ ਅਸੀਂ ਬੋਲਣ ਨਹੀਂ ਦੇਣਾ। ਸੋ ਉਸ ਸਪਿਰਿਟ ਨੂੰ ਦੇਖਦੇ ਹੋਏ ਮੈਂ ਤਾਂ ਰਿਕੁਐਸਟ ਕੀਤੀ ਸੀ ਵੀ ਭੈਣ ਜੀ ਥੱਲੇ ਆ ਜਾਓ ਬੇਟਾ, ਕਿਉਂਕਿ ਮੈਂ ਇਹ ਵੀ ਸਰਕਾਰ ਨੂੰ ਕਹਿੰਦਾ ਜੇ ਕਿਸੇ ਦੀ ਜ਼ਰੂਰਤ ਹੈਗੀ ਆ ਮੇਰੇ ਤੇ ਪਰਚਾ ਦਰਜ ਕਰ ਲਓ, ਮੈਂ ਕੋਈ ਗਲਤੀ ਕੀਤੀ ਆ। ਪੱਚੀਆਂ ਸਾਲਾਂ ਬਾਅਦ ਹਾਇਰ ਐਜੂਕੇਸ਼ਨ ਦੇ ਵਿੱਚ ਭਰਤੀ ਕੀਤੀ ਔਰ ਭਰਤੀ ਕੋਰਟ ਕਿਸੇ ਨੇ ਨਹੀਂ ਕਿਹਾ ਵੀ ਇਹਦੇ ਵਿੱਚ ਕੋਈ ਕਮੀ ਪੇਸ਼ੀ ਆ, ਟਰਾਂਸਪੇਰੈਂਟ ਨਹੀਂ ਆ। ਹੋ ਸਕਦਾ ਕੋਈ ਸਰਕਾਰੀ ਤੌਰ ਤੇ ਕੋਈ ਲਕੂਨਾ ਰਹਿ ਗਿਆ ਹੋਵੇ, ਪਰ ਚਾਹੀਦਾ ਤਾਂ ਇਹ ਸੀਗਾ, ਮੈਂ ਤਾਂ ਇਹ ਆਸ ਕਰਦਾ ਸੀ ਵੀ ਇਹਨਾਂ ਬੱਚਿਆਂ ਨੂੰ ਇਹ ਰੈਗੂਲਰ ਜਿਹੜਾ ਉੱਥੇ ਆਪਣੀ ਆਪਣੀ ਪੋਸਟਿੰਗ ਦਿੰਦੇ ਔਰ ਇਹ ਆਪਣੇ ਆਪਣੇ ਜਿਹੜਾ ਇਹਨਾਂ ਦੇ ਕੋਲ ਜਿਹੜੀ ਇਹਨਾਂ ਨੇ ਐਜੂਕੇਸ਼ਨ ਗ੍ਰਹਿਣ ਕੀਤੀ ਆ ਉਹ ਜਾ ਕੇ ਅਗਲੇ ਸਾਡੇ ਬੱਚਿਆਂ ਨੂੰ ਇਹ ਦਿੰਦੇ। ਔਰ ਮੈਂ cm ਸਾਹਿਬ ਨੂੰ ਵਧਾਈ ਦੇ ਕੇ ਆਉਂਦਾ, ਲੱਡੂਆਂ ਦਾ ਡੱਬਾ ਦੇ ਕੇ ਆਉਂਦਾ, ਪਰ ਬਦਕਿਸਮਤੀ ਇਹ ਆ ਕਿ ਇਹਨਾਂ ਨੇ ਕੋਰਟ ਦੇ ਵਿੱਚ ਡਿਫੈਂਡ ਹੀ ਨਹੀਂ ਕੀਤਾ। ਇਹਨਾਂ ਨੇ ਦੋ ਸੌ ਵਕੀਲਾਂ ਦੀ ਫੋਰਸ ਰੱਖੀ ਆ, ਦੋ ਦੋ ਲੱਖ ਰੁਪਈਆ ਲੈਂਦੇ ਆ, ਪਰ ਕਿਸੇ ਦੀ ਜ਼ੁਬਾਨ ਨਹੀਂ ਉੱਥੇ ਕੋਰਟ 'ਚ ਜਾ ਕੇ ਖੁੱਲਦੀ ਵੀ ਐਕਚੁਅਲ ਗੱਲ ਹੈ ਕੀ ਆ। ਮੈਂ ਤਾਂ ਸੋ ਸੋ ਅੱਜ ਵੀ ਇਹੀ ਰਿਕੁਐਸਟ ਕਰਦਾ ਵੀ ਜਿਹੜੀ ਇਹਨਾਂ ਦੀ ਸੈਲਰੀ ਵਾਲੀ ਪ੍ਰੋਸੈਸ ਆ, ਕਮ ਸੇ ਕਮ ਇਹਨਾਂ ਨੂੰ ਇੰਸ਼ੋਰੈਂਸ ਦੇ ਦੇਣ ਇਹਨਾਂ ਬੱਚਿਆਂ ਨੂੰ, ਤਾਂ ਕਿ ਉਹ ਸਾਡੀ ਭੈਣ ਜਿਹੜੀ ਇੱਕ ਪਹਿਲਾਂ ਚਲੇ ਗਈ ਉਹਦੇ ਤੇ ਵੀ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਸੀ। ਮੈਨੂੰ ਪਤਾ ਉਸ ਲੜਕੀ ਦੀ ਹਜੇ ਲਾਸ਼ ਤੱਕ ਨਹੀਂ ਮਿਲੀ ਸੀ ਤਾਂ ਇਹਨੇ ਇਹਨਾਂ ਨੇ ਉਹਦੇ ਸਹੁਰਿਆਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਸੀ। ਇਹ ਇਦਾਂ ਦੇ ਮੈਂ ਮੈਂ ਹੈਰਾਨ ਆ, ਭਗਵੰਤ ਮਾਨ ਚੰਗੋ ਚੰਗਾ ਕਲਾਕਾਰ ਰਿਹਾ, ਪਰ ਬਦਕਿਸਮਤੀ ਆ ਕਿ ਇਹਦਾ ਇਹੋ ਜਿਹਾ ਦਿਮਾਗ। ਔਰ ਆ ਜਿਹੜਾ ਇੱਥੇ ਦਾ ਇਹਨਾਂ ਦਾ ਮੰਤਰੀ ਆ ਹਰਜੋਤ ਬੈਂਸ, ਮੇਰਾ ਖਿਆਲ ਇੰਨਾ ਐਰੋਗੈਂਟ ਮੈਂ ਤਿੰਨ ਮਹੀਨੇ ਰਿਹਾ ਮਿਨਿਸਟਰ, ਮੇਰਾ ਖਿਆਲ ਹੈ ਬੱਚਿਆਂ ਨੇ ਤਿੰਨ ਮਹੀਨੇ ਧਰਨਾ ਕਿਸੇ ਨਾ ਕਿਸੇ ਯੂਨੀਅਨ ਨੇ ਲਾ ਕੇ ਰੱਖਿਆ। ਮੈਂ ਰੋਜ਼ ਸ਼ਾਮ ਨੂੰ ਮਿਲਦਾ ਸੀ ਵੀ ਆ ਜਾਓ ਯਾਰ, ਮੇਰੇ ਨਾਲ ਚਾਹ ਵੀ ਪੀਂਦੇ ਸੀ। ਹਾਂ, ਗਲਤੀਆਂ ਹੈਗੀਆਂ ਸਮੇਂ-ਸਮੇਂ ਤੇ ਸਰਕਾਰਾਂ ਦੀਆਂ, ਪਰ ਸੱਤਰ ਅੱਸੀ ਪਰਸੈਂਟ ਸਰਕਾਰ ਦੀਆਂ ਗਲਤੀਆਂ, ਵੀਹ ਪਰਸੈਂਟ ਜਿਹੜਾ ਆ ਇਹ ਸਾਡੀ ਨੌਜਵਾਨ ਪੀੜ੍ਹੀ ਦੀਆਂ ਗਲਤੀਆਂ, ਕਿਉਂਕਿ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਨਹੀਂ ਸਮਝ ਆਉਂਦੀ ਜਾਂ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਉਲਝਾ ਦਿੱਤਾ ਜਾਂਦਾ। ਸੋ ਮੇਰੀ ਤਾਂ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਦਾ ਜਿਹੜਾ ਪ੍ਰੋਸੈਸ ਸ਼ੁਰੂ ਕਰਕੇ ਅਸ਼ੋਰੈਂਸ ਦੇ ਕੇ ਇਸ ਲੜਕੀ ਨੂੰ ਆਪਾਂ ਥੱਲੇ ਲੈ ਕੇ ਆਈਏ ਔਰ ਇਹ ਜਿਹੜਾ ਫਰਦਰ ਸੰਘਰਸ਼ ਹੈ ਇਹ ਆਪਾਂ ਸਾਰੇ ਜਿਹੜਾ ਉਹ ਜਾਰੀ ਰੱਖੀਏ। Thank you.